ਜਾਂ ਤੂੰ ਬੋਲਣਾ ਜਾਂ ਮੈਨੂੰ।
ਇੱਕ ਮਿੰਟ।
ਇੱਕ ਮਿੰਟ ਕੋਈ ਫਰਕ ਨਹੀਂ।
ਵਕੀਲ ਬੋਲ ਲੈਣ।
ਕੋਈ ਗੱਲ ਨਹੀਂ ਸਰ ਜੀ, ਤੁਸੀਂ ਗੱਲ ਕਰੋ।
ਮੈਂ ਆਇਆ ਬੇਸਿਕਲੀ ਤਾਂ ਸੀ ਕਿਉਂਕਿ ਮੇਰੇ ਮਨ ਤੇ ਬੋਝ ਸੀ।
ਠੀਕ ਹੈ ਜੀ।
ਆਪਾਂ ਇੱਕ ਵਾਰ ਫੈਸਲਾ ਕੀਤਾ ਸੀ ਤੇ ਸਾਰਿਆਂ ਨੇ ਆਪਣੀ ਮੀਟਿੰਗ ਹੋਈ ਸੀ ਕਿ ਆਪਾਂ ਇੱਥੇ ਧਰਮਸ਼ਾਲਾ ਬਣਾਉਣੀ ਹੈ।
ਠੀਕ ਹੈ।
ਤਾਂ ਮੈਂ ਇਹਨਾਂ ਨੂੰ ਤਿੰਨ ਵਾਰ ਕਿਹਾ, ਆਪ ਟੈਲੀਫੋਨ ਕਰਕੇ ਸੱਦਿਆ ਕਿ ਯਾਰ ਕੋਈ ਨਾ ਕੋਈ ਧਰਮਸ਼ਾਲਾ ਦਾ ਆਪਾਂ ਉਪਰਾਲਾ ਕਰ ਲਈਏ, ਸਰਕਾਰ ਬਣੀ ਹੈ, ਮੈਂ ਤੁਹਾਨੂੰ ਗ੍ਰਾਂਟ ਦੇ ਸਕਦਾ।
ਠੀਕ ਹੈ ਜੀ।
ਤੇ ਉਹਦੇ ਲਈ ਓਨਰਸ਼ਿਪ ਆਪਣੀ ਹੋਣੀ ਚਾਹੀਦੀ ਹੈ।
ਇਹ ਜੀ ਆਪਾਂ ਨੂੰ 6-7 ਸਾਲਾਂ ਬਾਅਦ ਯਾਦ ਆਇਆ ਧਰਮਸ਼ਾਲਾ?
ਮੈਂ ਜੀ
ਕਿਉਂਕਿ 4 ਮਹੀਨੇ ਰਹਿ ਗਏ ਸਰਕਾਰ ਨੂੰ। ਸਾਨੂੰ ਲੋੜ ਨਹੀਂ, ਸਾਡਾ ਇਹ ਪੂਰਾ ਮਹੱਲਾ ਖੜਾ, ਸਾਡਾ ਨਗਰ, ਸਾਨੂੰ ਤੁਹਾਡੀ ਧਰਮਸ਼ਾਲਾ ਦੀ ਖੈਰਾਤ ਦੀ ਲੋੜ ਨਹੀਂ।
ਨਹੀਂ, ਮੈਂ ਆਪ ਲੈ ਕੇ ਦੇ ਰਿਹਾ, ਤੁਹਾਨੂੰ ਤਾਂ ਨਹੀਂ ਦੇ ਰਿਹਾ। ਸਰਕਾਰ
ਸਰ ਜੀ, ਉਦੋਂ ਵੀ
ਨਹੀਂ, ਸਾਡੇ ਮਹੱਲੇ ਨੂੰ ਲੋੜ ਹੀ ਨਹੀਂ ਹੈ। ਤੁਸੀਂ ਅੱਜ 6-7 ਸਾਲਾਂ ਬਾਅਦ ਆਏ।
ਇੱਕ ਮਿੰਟ।
ਜਨਾਬ, ਤੁਸੀਂ ਸਾਡੇ MLA ਹੋ, ਤੁਹਾਡਾ ਇੱਥੇ ਆਉਣਾ ਫਰਜ਼ ਬਣਦਾ।
ਨਹੀਂ, ਇੱਕ ਮਿੰਟ।
ਤੁਹਾਡਾ ਫਰਜ਼ ਬਣਦਾ ਇੱਥੇ ਆਉਣਾ।
ਮੇਰੀ ਗੱਲ ਸੁਣ ਲੈ। ਪਹਿਲੀ ਗੱਲ ਤਾਂ ਮੈਂ 6 ਸਾਲ ਬਾਅਦ ਆਇਆ ਨਹੀਂ। ਤੇਰਾ ਵਾਟਰ ਦਾ ਕਨੈਕਸ਼ਨ ਮੈਂ ਲਾ ਕੇ ਗਿਆ ਉਹ ਟਿਊਬਵੈੱਲ ਦਾ। ਤੇਰਾ ਸੀਵਰ ਦਾ 2 ਸਾਲ ਪਹਿਲਾਂ, ਔਰ ਸੀਵਰ ਦਾ ਵੀ ਤੇਰਾ 2 ਸਾਲ ਪਹਿਲਾਂ ਮੈਂ ਹੀ ਲਾ ਕੇ ਗਿਆ।
ਪੂਰਾ ਮਹੱਲਾ ਝੂਠ ਬੋਲਦਾ ਜੀ?
ਕਿ ਮੈਂ ਆਪ ਆ ਕੇ ਤੇ ਤੈਨੂੰ ਫੋਟੋ ਦੇ ਦਿੰਦਾ।
ਪੂਰਾ ਨਗਰ ਖੜਾ ਜੀ।
ਨਹੀਂ, ਮੈਂ ਰਾਜਨੀਤੀ ਕਰਨਾ ਚਾਹੁੰਦਾ ਨਹੀਂ ਹਾਂ।
ਚਲੋ, ਫਿਰ ਰਾਜਨੀਤੀ ਤੁਸੀਂ ਕਰੋ, ਠੀਕ ਹੈ।
ਮੈਂ ਤਾਂ ਇਕੱਲਾ ਉਹਦੇ ਕਰਕੇ ਆਇਆ।
ਦੇਖੋ, ਨਗਰ ਵਾਲਾ, ਅਸੀਂ ਤੁਹਾਨੂੰ ਹੱਥ ਜੋੜਦੇ ਵੀ ਅਸੀਂ ਤੁਹਾਡੇ ਨਾਲ ਨਹੀਂ ਹੈਗੇ, ਤੁਸੀਂ ਇੱਕ ਬੰਦੇ ਦੇ ਘਰੇ ਆਏ।
ਉਹ ਕੋਈ ਗੱਲ ਨਹੀਂ ਹੈ, ਉਹ ਤਾਂ ਤੁਹਾਡਾ ਰਾਈਟ ਹੈ, ਉਹ ਤੁਹਾਡਾ
ਠੀਕ ਹੈ। ਬਸ ਠੀਕ ਹੈ ਜੀ, ਆਪਾਂ ਤੁਹਾਡੇ ਨਾਲ ਕੋਈ ਬਹਿਸ ਨਹੀਂ ਕਰਨੀ, ਆਰਗੂਮੈਂਟ ਨਹੀਂ ਕਰਨੀ।
ਮੈਂ ਇਸ ਕਰਕੇ ਆਇਆ, ਮੈਂ ਤੁਹਾਨੂੰ ਦੱਸਦਾ ਵੀ
ਇੱਥੇ ਗੱਲ ਨਹੀਂ ਕਰਨੀ। ਪਹਿਲਾ ਫਰਜ਼ ਬਣਦਾ ਸੀ ਇੱਥੇ ਆਣਾ। ਧਰਮਸ਼ਾਲਾ ਸਾਂਝਾ
ਤੁਹਾਡੀ ਆਪਸ ਵਿੱਚ ਉਹਨਾਂ ਲਾਗ ਡਾਟ ਹੋ ਸਕਦੀ।
ਸਾਡੀ।